ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਘਰ ਘਰ ਰੁਜ਼ਗਾਰ ਤੇ। ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਕੋਈ ਵੀ ਪੜ੍ਹਿਆ ਲਿਖਿਆ ਵਿਅਕਤੀ ਬੇਰੁਜ਼ਗਾਰ ਨਾ ਰਹੇ। ਸਾਥੀਓ, ਇਸ ਲਈ ਅਸੀਂ ਸਮੇਂ-ਸਮੇਂ ਤੇ ਰੁਜ਼ਗਾਰ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਆਉਣ ਵਾਲੇ ਸਮੇਂ ਵਿੱਚ ਨਿਕਲਣ ਵਾਲੀਆਂ ਹਰ ਤਰ੍ਹਾਂ ਦੀਆਂ ਪੋਸਟਾਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਹਾਸਲ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਅੱਜ ਦੀ ਖੁਸ਼ਖਬਰੀ ਹੈ 10ਵੀਂ, 12ਵੀਂ ਅਤੇ ITI ਪਾਸ ਉਮੀਦਵਾਰਾਂ ਲਈ 50 ਪੋਸਟਾਂ ਦੀ ਭਰਤੀ ਖੁੱਲ੍ਹੀ ਹੈ ਸੋਨਾਲਿਕਾ ਕੰਪਨੀ ਹੁਸ਼ਿਆਰਪੁਰ ਵਿਖੇ। ਇਹ ਭਰਤੀ ਹੈਲਪਰ ਅਤੇ ਮਸ਼ੀਨ ਆਪਰੇਟਰ ਦੇ ਲਈ ਹੈ। ਇਹਨਾਂ ਦੇ ਲਈ ਉਮਰ ਹੱਦ 18 ਤੋਂ 40 ਸਾਲ ਰੱਖੀ ਗਈ ਹੈ। ਇਹਨਾਂ ਪੋਸਟਾਂ ਲਈ ਅਪਲਾਈ ਕਰਨ ਵਾਲੇ ਉਮੀਦਵਾਰ ਉੱਪਰ ਦਿੱਤੇ ਨੰਬਰ ਤੇ ਆਪਣਾ ਰਿਜ਼ਿਊਮ ਭੇਜ ਕੇ ਗੱਲਬਾਤ ਕਰ ਸਕਦੇ ਹਨ। ਸਾਡੀਆਂ ਸ਼ੁਭ ਇੱਛਾਵਾਂ ਆਪ ਸਭ ਦੇ ਨਾਲ ਹਨ। ਆਪ ਇਹਨਾਂ ਪੋਸਟਾਂ ਲਈ ਜ਼ਰੂਰ ਅਪਲਾਈ ਕਰੋ ਅਤੇ ਸਫਲਤਾ ਆਪ ਨੂੰ ਜ਼ਰੂਰ ਮਿਲੇ। ਆਪ ਸਭ ਦਾ ਧੰਨਵਾਦ।